ਹਾਂਜੀ ਦੋਸਤੋ, Kudrat Dairy Farm Doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਹੜਾ ਆਪਾਂ ਮੈਲੇ ਵਾਸਤੇ ਇੱਕ ਬਹੁਤ ਵਧੀਆ ਆਯੁਰਵੈਦਿਕ ਦੇਸੀ ਕਾੜਾ ਬਣਾਉਣੇ ਆ ਦੋਸਤੋ, ਉਹ ਆਪਾਂ ਤਿਆਰ ਕਰਨ ਲੱਗੇ ਆ। ਆਹ ਆਪਾਂ ਟੋਪੀਆ ਜਿਹੜਾ ਹੈਗਾ ਸੀਗਾ, ਇਹਨੂੰ ਆਪਾਂ ਰੱਖ ਲਿਆ। ਇਹਦੇ ਵਿੱਚ ਆਪਾਂ ਇੱਕ ਕਿਲੋ ਪਾਣੀ ਜਿਹੜਾ ਪਾ ਲਿਆ। ਥੱਲੇ ਜਿਹੜਾ ਆਪਾਂ ਗੈਸ ਉਹ ਚਾਲੂ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਅਗਲਾ ਜਿਹੜਾ ਸਮਾਨ ਹੈ ਉਹ ਪਾਉਣਾ ਆ। ਲਿਆਓ ਜੀ, ਮਿੱਠਾ ਤੇਲ ਲਿਆ ਜੀ। ਇਹਦੇ ਵਿੱਚ ਇਸ ਤੋਂ ਬਾਅਦ ਪਾਉਣਾ ਜੀ ਆਪਾਂ ਮਿੱਠਾ ਤੇਲ। ਸੋ ਆਹ ਸਾਰਾ ਸਮਾਨ ਆ ਗਿਆ, ਮਿੱਠਾ ਤੇਲ ਖੋਲ੍ਹਿਆ। ਸੋ ਮੇਰੇ ਨਾਲ ਆਪਣੀ ਹੈਲਪ ਕਰਾ ਰਹੀ ਹੈ ਮੇਰੀ ਮੈਡਮ। ਸੋ ਆ ਮਿੱਠਾ ਤੇਲ ਜਿਹੜਾ ਇਹਦੇ ਵਿੱਚ ਖੁੱਲ੍ਹ ਗਿਆ। ਇਹ ਅੱਜ ਕੱਲ੍ਹ ਸਰਦੀ ਹੁੰਦੀ ਹੈ, ਕਿਉਂਕਿ ਕਈ ਮੱਝਾਂ ਸੂਣ ਤੋਂ ਬਾਅਦ ਜਿਹੜੀਆਂ ਮੈਲਾ ਨਹੀਂ ਛੱਡਦੀਆਂ, ਜਿਨ੍ਹਾਂ ਦੇ ਕੜ ਨਹੀਂ ਚੱਲਦੇ, ਸੋ ਉਹਨਾਂ ਦੀ ਜਿਹੜੀ ਇਹ ਪ੍ਰੋਬਲਮ ਆ ਜਾਂਦੀ ਹੈ। ਸੋ ਉਹਦੇ ਲਈ ਆਪਾਂ ਜਿਹੜਾ ਕਾੜਾ ਆਪਾਂ ਤਿਆਰ ਕਰਨਾ ਹੁੰਦਾ। ਸੋ ਇਹ ਜਿਹੜਾ ਇੱਕ ਲੀਟਰ ਪਾਣੀ ਹੈ ਦੋਸਤੋ, ਜਦੋਂ ਇੱਕ ਲੀਟਰ ਕੋਸਾ ਜਿਹਾ ਪਾਣੀ ਹੋ ਜੇ, ਸੋ ਉਦੋਂ ਇਹਦੇ ਵਿੱਚ ਆਪਾਂ ਜਿਹੜਾ ਅੱਧਾ ਕਿੱਲੋ ਤੇਲ, ਆਪਾਂ ਜਿਹੜਾ ਅੱਧੀ ਬੋਤਲ ਤੇਲ ਦੀ ਆਪਾਂ ਮਿੱਠੇ ਤੇਲ ਦੀ ਪਾਉਣੀ ਹੈ। ਸੋ ਇਹ ਮਿੱਠਾ ਜਿਹੜਾ ਤੇਲ ਹੁੰਦਾ, ਤਿਲਾਂ ਦਾ ਤੇਲ ਹੁੰਦਾ। ਸੋ ਦੋਸਤੋ, ਆਪਾਂ ਜਿਹੜੀ ਅੱਧੀ ਬੋਤਲ ਆਪਾਂ ਮਿੱਠੇ ਤੇਲ ਦੀ ਆਪਾਂ ਜਿਹੜੀ ਪਾ ਦਿੱਤੀ ਹੈ। ਸੋ ਆਹ ਆਪਣੇ ਤੇਲ ਦੀ ਬੋਤਲ ਹੈ। ਇਹਦੇ ਵਿੱਚ ਜਿਹੜੀ ਆਪਾਂ ਅੱਧੀ ਬੋਤਲ ਸੀ ਆਪਾਂ ਮਿੱਠੇ ਤੇਲ ਦੀ ਇਹਦੇ ਵਿੱਚ ਆਪਾਂ ਪਾਉਣੀ ਹੈ। ਸੋ ਇਹਦੇ ਵਿੱਚ ਆਪਾਂ ਇਸ ਤੋਂ ਬਾਅਦ, ਕਿਉਂਕਿ ਬਹੁਤ ਭਰਾ ਪੁੱਛਦੇ ਆ ਵੀ ਕਾੜੇ ਵਿੱਚ ਪੈਂਦਾ ਕੀ ਕੀ ਹੈ, ਸੋ ਇਹਦੇ ਵਿੱਚ ਆਪਾਂ ਅੱਧੀ ਤੇਲ ਜਿਹੜੀ ਆ, ਵੇਖੋ, ਅੱਧੀ ਆਪਾਂ ਤੇਲ ਦੀ ਜਿਹੜੀ ਬੋਤਲ ਉਹ ਪਾ ਦਿੱਤੀ ਹੈ। ਸੋ ਇਹਦੇ ਵਿੱਚ ਹੁਣ ਆਪਾਂ ਜਿਹੜੀ ਇਹ ਪਾਈਆ ਪਾਈਆ ਆਪਾਂ ਹਾਲੋ ਪਾਉਣੀ ਹੈ। ਆਹ ਫੜਿਆ ਜੇ ਮਾੜਾ ਫੋਨ। ਸੋ ਕਿਉਂਕਿ ਆਪਣਾ ਅੰਦਾਜ਼ਾ ਹੀ ਹੈ, ਸੋ ਤੁਸੀਂ ਆਪਦਾ ਜਿਹੜਾ ਹਿਸਾਬ ਕਿਤਾਬ ਲਾ ਲੈਣਾ। ਸੋ ਆਪਾਂ ਜਿਹੜੀ ਇਹਦੇ ਵਿੱਚ ਪਾਈਆ ਹਾਲੋਂ, ਹਾਲੋਂ ਜ਼ਿਆਦਾ ਨਹੀਂ ਪਾਉਣੀ, ਕਿਉਂਕਿ ਇਹ ਬਹੁਤ ਜਿਹੜੀ ਗਰਮ ਹੁੰਦੀ ਹੈ। ਸੋ ਆਪਾਂ ਜਿਹੜਾ ਇੱਥੋਂ ਇੱਕ ਅੰਦਾਜ਼ਾ ਜਿਹਾ ਹੀ ਲਾ ਕੇ ਆਪਾਂ ਆਪਦੇ ਹਿਸਾਬ ਦੇ ਨਾਲ ਜਿਹੜਾ ਇੱਥੋਂ ਆਪਾਂ ਪਾਈਆ ਜਿਹੜੀ ਹਾਲੋਂ ਆਪਾਂ ਪਾ ਦੇਣੀ। ਸੋ ਦੋਸਤੋ, ਇਹ ਜਿਹੜੀ ਹਾਲੋਂ ਹੈ ਬਿਲਕੁਲ ਸਰ੍ਹੋਂ ਦੇ ਦਾਣੇ ਵਰਗੀ ਏ। ਤੁਸੀਂ ਦੇਖਦੇ ਪਏ ਜੇ, ਬਿਲਕੁਲ ਸਾਫ਼ ਲੈਣੀ ਹੈ। ਆਪਾਂ ਜਿਹੜੀ ਇਹਦੇ 'ਚ ਪਾਈਆ ਹਾਲੋਂ ਪਾ ਦਿੱਤੀ। ਸੋ ਦੋਸਤੋ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀਆਂ ਹੋਰ ਜਿਹੜੀਆਂ ਆਪਾਂ ਇਹਦੇ ਵਿੱਚ ਹੋਰ ਆਈਟਮਾਂ ਪਾਉਣੀਆਂ ਨੇ, ਸੋ ਤੁਸੀਂ ਵੀ ਇਹ ਦੇਖ ਲੈਣੀਆਂ ਨੇ। ਸੋ ਇਹ ਤੁਹਾਨੂੰ ਮੈਂ ਦਿਖਾਊਂਗਾ ਕਿਸ ਤਰ੍ਹਾਂ ਦਾ ਤਿਆਰ ਹੁੰਦਾ। ਸੋ ਆਹ ਜਿਹੜੀਆਂ ਇਹਦੇ ਵਿੱਚ ਆ ਗਈਆਂ ਵੱਡੀਆਂ ਲਾਚੀਆਂ, ਇਹ ਤੁਸੀਂ ਵੀਹ ਤੀਹ ਗ੍ਰਾਮ ਜਿਹੜੀਆਂ ਵੱਡੀਆਂ ਲਾਚੀਆਂ ਨੇ। ਆਪਣੇ ਕੋਲੇ ਵੀ ਦੋ ਮੱਝਾਂ ਜਿਹੜੀਆਂ ਨੇ ਮੈਲਾ ਨਹੀਂ ਸੱਟਿਆ। ਸੋ ਉਹਦੇ ਵਿੱਚ ਦੋਸਤੋ ਆਪਾਂ ਜਿਹੜੀਆਂ ਆਹ ਵੱਡੀਆਂ ਲਾਚੀਆਂ ਇੰਨੀਆਂ ਕੁ ਜਿਹੜੀਆਂ ਆਪਾਂ ਵੀਹ ਤੀਹ ਗ੍ਰਾਮ ਜਿਹੜੀਆਂ ਪਾ ਦੇਣੀਆਂ। ਸੋ ਇਸ ਤੋਂ ਬਾਅਦ ਦੋਸਤੋ ਆਪਾਂ ਇਹਦੇ ਵਿੱਚ ਜਿਹੜਾ ਪਾਉਣਾ ਹੈ ਜੀਰਾ। ਜੇ ਤਾਂ ਦੋਸਤੋ ਬੱਗਾ ਜੀਰਾ, ਜਿਹਨੂੰ ਆਪਾਂ ਚਿੱਟਾ ਜੀਰਾ ਕਹਿੰਦੇ ਹਾਂ, ਉਹ ਮਿਲ ਜੇ ਤਾਂ ਸਭ ਤੋਂ ਵਧੀਆ ਗੱਲ ਹੈ, ਨਹੀਂ ਤੇ ਜਿਹੜਾ ਆਮ ਹੀ ਆਪਣੇ ਘਰੇ ਜੀਰਾ ਹੁੰਦਾ, ਆਪਾਂ ਉਹ ਜਿਹੜਾ ਜੀਰਾ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ। ਸੋ ਆਹ ਦੋਸਤੋ ਇਹਦੇ ਵਿੱਚ ਜਿਹੜਾ ਜੀਰਾ ਚਾਲੀ ਪੰਜਾਹ ਗ੍ਰਾਮ ਆਪਾਂ ਜਿਹੜਾ ਇਹਦੇ ਵਿੱਚ ਜੀਰਾ ਪਾ ਦੇਣਾ। ਸੋ ਇਸ ਤੋਂ ਬਾਅਦ ਦੋਸਤੋ ਆਪਾਂ ਇਹਦੇ ਵਿੱਚ ਪਾਉਣੀ ਆ ਜਵੈਣ। ਸੋ ਇਹ ਜਿਹੜਾ ਕਾੜਾ ਹੈ, ਇਹ ਪਸ਼ੂ ਨੂੰ ਜਿਹੜਾ ਸਰੀਰ ਨੂੰ ਗਰਮੀ ਵੀ ਦੇਵੇਗਾ, ਸੂਣ ਲੱਗਿਆ ਜਿਹੜੀ ਪਸ਼ੂ ਨੂੰ ਭੰਨ ਟੁੱਟ ਹੋ ਜਾਂਦੀ ਹੈ ਉਹ ਵੀ ਠੀਕ ਕਰੇਗਾ। ਆਪਾਂ ਦਸ ਵੀਹ ਗ੍ਰਾਮ ਜਿਹੜੀ ਆਪਾਂ ਇਹਦੇ 'ਚ ਜਵੈਣ ਪਾ ਦੇਣੀ। ਸੋ ਇਹ ਸਮਾਨ ਜਿਹੜਾ ਮਤਲਬ ਕਿ ਜੇ ਕਿਸੇ ਸੱਜਣ ਨੂੰ ਨਾ ਪਤਾ ਲੱਗੇ ਪੁੱਛ ਵੀ ਲਿਓ, ਵੈਸੇ ਮੇਰੀ ਵੀਡੀਓ ਵੀ ਹੈਗੀ ਆ, ਆਪਾਂ ਵੀਡੀਓ ਵੀ ਵੇਖ ਲਿਓ। ਸੋ ਦੋਸਤੋ ਇਸ ਤੋਂ ਬਾਅਦ ਆ ਜਾਂਦੀ ਸੌਂਫ ਦੀ ਵਾਰੀ। ਸੋ ਜਿਹੜੀ ਆਪਾਂ ਸੌਂਫ ਹੈ, ਇਹਦੇ 'ਚ ਕੋਈ ਆਪਾਂ ਸੌ ਡੇਢ ਸੌ ਗ੍ਰਾਮ ਜਿਹੜੀ ਆਪਾਂ ਇਹਦੇ ਵਿੱਚ ਸੌਂਫ ਵੀ ਪਾਉਣੀ ਹੈ, ਕਿਉਂਕਿ ਇਹ ਸਭ ਤੋਂ ਵਧੀਆ ਜਿਹੜੀ ਖੁਰਾਕ ਹੁੰਦੀ ਹੈ ਆਪਣੇ ਪਸ਼ੂਆਂ ਦੀ ਮੈਲੇ ਵਾਸਤੇ। ਸੋ ਆਹ ਦੋਸਤੋ ਆਪਾਂ ਜਿਹੜੀ ਇਹਦੇ 'ਚ ਸੌ ਡੇਢ ਸੌ ਗ੍ਰਾਮ ਜਿਹੜੀ ਆਪਾਂ ਇਹਦੇ 'ਚ ਸੌਂਫ ਪਾ ਦਿੱਤੀ ਹੈ। ਸੋ ਇਹ ਦੋ ਪਸ਼ੂਆਂ ਦਾ ਕਾੜਾ ਹੈ, ਕਿੱਲੋ ਪਾਣੀ, ਅੱਧਾ ਕਿੱਲੋ ਤੇਲ, ਪਾਈਆ ਹਾਲੋਂ, ਇਹ ਵੀਹ ਤੀਹ ਗ੍ਰਾਮ ਵੱਡੀ ਇਲਾਚੀ, ਵੀਹ ਤੀਹ ਗ੍ਰਾਮ ਜੀਰਾ, ਵੀਹ ਤੀਹ ਗ੍ਰਾਮ ਜਵੈਣ। ਸੋ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੀ ਪਾ ਦੇਣਾ ਸਾਬੂਦਾਨਾ। ਸਾਬੂਦਾਨਾ ਜਿਹੜਾ ਹੁੰਦਾ ਇਹ ਇੱਕ ਜਿਵੇਂ ਕਹਿ ਲਓ ਵੀ ਇਹ ਵਿਟਾਮਿਨਸ ਮਿਨਰਲਸ ਦਾ ਕੰਮ ਕਰਦਾ। ਵੀਹ ਤੀਹ ਗ੍ਰਾਮ ਜਿਹੜਾ ਆਪਾਂ ਇਹਦੇ 'ਚ ਸਾਬੂਦਾਨਾ ਵੀ ਪਾ ਦੇਣਾ। ਇਹ ਵੀ ਸਾਬੂਦਾਨਾ ਵੀ ਵੀਹ ਤੀਹ ਗ੍ਰਾਮ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਇਹ ਵੀ ਬੜਾ ਗਰਮ ਹੁੰਦਾ। ਸੋ ਐਨਰਜੀ ਦਾ ਬੜਾ ਵੱਡਾ ਸਰੋਤ ਹੈ। ਸੋ ਇਹ ਦੋਸਤੋ ਸਮਾਨ ਦੁਬਾਰਾ ਨੋਟ ਕਰ ਲਓ: ਹਾਲੋਂ, ਸੌਂਫ, ਜਵੈਣ, ਮਿੱਠਾ ਤੇਲ ਤੇ ਵੱਡੀ ਇਲਾਚੀ। ਸੋ ਇਹਦੇ ਵਿੱਚ ਆਪਾਂ ਦੋਸਤੋ ਪਾਉਣਾ ਅੱਧਾ ਕਿਲੋ ਗੁੜ। ਸੋ ਹੁਣ ਆਪਣੇ ਗੁੜ ਦੀ ਵਾਰੀ ਆਏਗੀ। ਸੋ ਮੈਂ ਇੱਕ ਵਾਰੀ, ਅਸੀਂ ਦੋਨੋਂ, ਅਮਨ ਮੇਰੇ ਨਾਲ ਖੜੀ ਆ, ਅਸੀਂ ਦੋਨੋਂ ਜਣੇ ਇਹਨੂੰ ਬਣਾ ਰਹੇ ਹਾਂ। ਲਿਆਓ ਜੀ ਗੁੜ ਲਿਆਓ। ਸੋ ਅੱਧਾ ਕਿਲੋ ਜਿਹੜਾ ਗੁੜ ਆ, ਦੇਖੋ ਪਾਣੀ ਜਿਹੜਾ ਉਬਲਣਾ ਸ਼ੁਰੂ ਹੋ ਗਿਆ। ਸੋ ਇਹ ਜਦੋਂ ਮਤਲਬ ਕਿ ਬਿਲਕੁਲ ਹਾਲੋਂ ਜਿਹੜੀ ਹੈਗੀ ਏ ਬਿਲਕੁਲ ਮੋਟੀ ਮੋਟੀ ਹੋ ਜਾਵੇਗੀ, ਤੇ ਆਪਾਂ ਇਹਨੂੰ ਉਦੋਂ ਹੀ ਇਹ ਕਾੜਾ ਆਪਣਾ ਤਿਆਰ ਹੋਣਾ। ਜੇ ਆਪਾਂ ਨੂੰ ਲੱਗੇ ਪਾਣੀ ਘੱਟ ਤੇ ਆਪਾਂ ਪਾਣੀ ਦੀ ਮਾਤਰਾ ਹੋਰ ਪਾ ਸਕਦੇ ਹਾਂ। ਸੋ ਆਹ ਦੋਸਤੋ ਇੰਨਾ ਸਮਾਨ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਅੱਧਾ ਕਿਲੋ ਜਿਹੜਾ ਗੁੜ ਏ ਉਹ ਪਾ ਦੇਣਾ। ਸੋ ਇਹ ਕਾੜਾ ਉਹਨਾਂ ਲਈ ਵਰਦਾਨ ਸਾਬਤ ਹੈ, ਉਹਨਾਂ ਪਸ਼ੂਆਂ ਲਈ ਜਿਹੜੇ ਪਸ਼ੂ ਆਪਣੇ ਮੈਲਾ ਨਹੀਂ ਸੁੱਟਦੇ ਜਾਂ ਜਿਹੜੇ ਪਸ਼ੂ ਆਪਣਿਆਂ ਦਾ ਜਿਨ੍ਹਾਂ ਦਾ ਕੜ ਨਹੀਂ ਚੱਲਦਾ। ਸੋ ਦੋਸਤੋ ਆਹ ਵੇਖੋ, ਆਹ ਕੋਈ ਅੱਧਾ ਕੁ ਕਿਲੋ ਗੁੜ ਆ ਗਿਆ। ਸੋ ਇਹ ਵਿੱਚ ਹੀ ਗੁੜ ਖੁਰ ਜਾਣਾ। ਸੋ ਇੰਨਾ ਕੁ ਹੋਰ ਲਿਓ, ਥੋੜ੍ਹਾ ਜਿਹਾ ਗੁੜ ਹੋਰ ਲਿਓ। ਸੋ ਇਹ ਤੁਸੀਂ ਲਗਾਤਾਰ ਚਾਰ ਕਾੜੇ ਦੇਣੇ ਆ ਲਗਾਤਾਰ। ਇਹ ਹੁਣ ਬਣਾ ਕੇ ਇਹਨੂੰ ਸੁਬਾਹ ਜਦੋਂ ਤੁਸੀਂ ਚਾਰਾ ਪਾਉਣਾ, ਇਹਨੂੰ ਖਾਲੀ ਪੇਟ ਖਵਾਉਣਾ। ਅਤੇ ਜਿਹੜਾ ਆਪਣੇ ਪਸ਼ੂਆਂ ਦਾ, ਜਿਵੇਂ ਆਪਾਂ ਕਈ ਵਾਰੀ ਜੇਰ ਕਢਾਈ ਹੁੰਦੀ ਏ ਜਾਂ ਕਈ ਵਾਰੀ ਆਪਾਂ ਮੱਝ ਸਵਾਈ ਹੁੰਦੀ ਏ, ਜਾਂ ਬਹੁਤ ਸਾਰੇ ਵੀਰਾਂ ਦੀ ਇਹ ਗੱਲ ਹੁੰਦੀ ਹੈ ਵੀ ਮੱਝ ਆਪਣੀ ਸੂਣ ਤੋਂ ਬਾਅਦ ਲੇਟ ਬਣੀ ਏ, ਹੀਟ 'ਚ ਨਹੀਂ ਆਈ, ਉਹਦਾ ਕਾਰਨ ਹੈ। ਜਾਂ ਕਈ ਵਾਰੀ ਵੀਰਾਂ ਦੇ ਫੋਨ ਆਉਂਦੇ ਆ ਵੀ ਮੱਝ ਸੂਈ, ਉਹਨੇ ਦੁੱਧ ਨਹੀਂ ਦਿੱਤਾ। ਸੋ ਉਹਦਾ ਸਾਰਾ ਹੀ ਜਿਹੜਾ ਕਾਰਨ ਹੈ ਉਹ ਉਹਦਾ ਕਾਰਨ ਆ। ਆਪਾਂ ਹੋਰ ਪਾ ਤਾ ਗੁੜ। ਸੋ ਇਹ ਪੌਣਾ ਕੁ ਕਿੱਲੋ ਗੁੜ ਜਿਹੜਾ ਹੋ ਗਿਆ। ਸੋ ਤੁਸੀਂ ਅੱਧਾ ਕਿੱਲੋ ਹੀ ਪਾਉਣਾ, ਕਿਉਂਕਿ ਜ਼ਿਆਦਾ ਨਹੀਂ ਪਾਉਣਾ। ਚਲੋ ਅਸੀਂ ਥੋੜ੍ਹਾ ਜਿਹਾ ਕਾੜਾ ਜੇ ਵੱਧ ਵੀ ਗਿਆ ਤਾਂ ਅਸੀਂ ਰੱਖ ਵੀ ਲਵਾਂਗੇ। ਸੋ ਇਹ ਇਹਨੂੰ ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ, ਇਹਦੇ 'ਚ ਥੋੜ੍ਹਾ ਜਿਹਾ ਪਾਣੀ ਹੋਰ ਪਾਇਓ, ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਇਹਨੂੰ ਆਪਾਂ ਢੱਕ ਦਿੰਦੇ ਹਾਂ। ਉਨੀ ਦੇਰ ਆਪਾਂ ਹੋਰ ਪਸ਼ੂਆਂ ਵਾਸਤੇ ਦਾਣਾ ਦੂਣਾ ਜਿਹੜਾ ਭਿਉਂ ਲੈਂਦੇ ਹਾਂ। ਸੋ ਉਨੀ ਦੇਰ ਤੱਕ ਇਹ ਜਿਹੜਾ ਬਣ ਜਾਊਗਾ। ਸੋ ਆਹ ਆਪਾਂ ਇਹਦੇ 'ਚ ਪਾਣੀ ਹੋਰ ਪਾ ਤਾ ਅਤੇ ਲਓ ਜੀ ਆਪਾਂ ਇਹਨੂੰ ਹੁਣ ਇਹਦਾ ਢੱਕਣ ਜਿਹੜਾ ਦੇ ਕੇ ਇਹਨੂੰ ਆਪਾਂ ਕਵਰ ਕਰ ਦੇਣਾ। ਸੋ ਕਵਰ ਕਰਨ ਤੋਂ ਬਾਅਦ ਆਪਾਂ ਫਿਰ ਹੁਣ ਬਾਅਦ ਦੇ ਵਿੱਚ ਆਪਾਂ ਇਹਨੂੰ ਤੁਹਾਨੂੰ ਦਿਖਾਵਾਂਗੇ। ਆਪਾਂ ਇਹਨੂੰ ਢੱਕ ਦਿੱਤਾ, ਜਦੋਂ ਤਿਆਰ ਹੋ ਗਿਆ ਉਹ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਹੋਰ ਕੋਈ ਕੰਮ ਕਰ ਲੈਂਦੇ ਹਾਂ। ਧੰਨਵਾਦ ਜੀ। ਹਾਂਜੀ ਦੋਸਤੋ, ਆ ਵੇਖੋ, ਇੰਨਾ ਜਦੋਂ ਕੱਢ ਰਿਹਾ ਨਾ, ਆ ਤੁਸੀਂ ਕੱਢ ਕੇ ਇਹਨੂੰ ਹਿਲਾਈ ਜਾਣਾ। ਆਹ ਦੇਖੋ, ਇੱਥੇ ਹੁਣ ਹਾਲੋਂ ਵੇਖੋ ਕਿੰਨਾ ਚੌੜੀ ਹੋ ਗਈ। ਇਹ ਹਾਲੇ ਵੀ ਬਣਿਆ ਨਹੀਂਗਾ ਦੋਸਤੋ। ਇਹਨੂੰ ਇੱਕ ਦੋ ਮਤਲਬ ਕਿ ਇੱਕ ਡੇਢ ਘੰਟਾ ਤਾਂ ਇਹਨੂੰ ਪੱਕਾ ਹੀ ਤੁਸੀਂ ਪਕਾਉਣਾ ਹੀ ਪਕਾਉਣਾ। ਜੇ ਕੱਚਾ ਰਹਿ ਗਿਆ ਤੇ ਮੱਝ ਦੇ ਲੀਵਰ 'ਚ ਗਰਮੀ ਪਾ ਦੂਗਾ, ਆਫ ਫੀਡ ਕਰ ਦੂਗਾ। ਸੋ ਆਹ ਦੋਸਤੋ, ਆਹ ਵੇਖੋ ਤੁਸੀਂ, ਹਾਲੋਂ ਪੂਰੀ ਫੁੱਲ ਕੇ ਤਿਆਰ ਹੋ ਜੇ। ਇਹ ਹਾਲੇ ਬਣੀ ਜਾਂਦਾ। ਸੋ ਇਹਦੇ ਤੇ ਮੈਂ ਹੋਰ ਹਾਲੇ ਅੱਧਾ ਘੰਟਾ ਲਾਉਂਗਾ। ਸੋ ਇਹ ਜਦੋਂ ਬਣ ਕੇ ਤਿਆਰ ਹੋ ਗਿਆ, ਤੁਹਾਨੂੰ ਉਦੋਂ ਦਿਖਾਵਾਂਗੇ। ਦੋਸਤੋ, ਆਹ ਆਪਣਾ ਕਾੜਾ ਬਣ ਕੇ ਜਿਹੜਾ ਹੁਣ ਤਿਆਰ ਹੋ ਗਿਆ। ਇਸ ਤੋਂ ਬਾਅਦ ਆ ਵੇਖੋ, ਪੂਰਾ ਸੰਘਣਾ ਹੋ ਗਿਆ। ਇਸ ਤੋਂ ਬਾਅਦ ਤੁਸੀਂ ਇਹਨੂੰ ਮਤਲਬ ਕਿ ਠੰਡਾ ਕਰਕੇ ਪੂਰੀ ਰਾਤ, ਸਵੇਰ ਖਾਲੀ ਪੇਟ ਦਾਣੇ ਦੇ ਵਿੱਚ, ਚੋਕਰ ਦੇ ਵਿੱਚ, ਕਿਸੇ ਵਿੱਚ ਵੀ ਤੁਸੀਂ ਜਿਹੜਾ ਇਹਨੂੰ, ਆਹ ਵੇਖੋ, ਪੂਰਾ ਹੁਣ ਸੰਘਣਾ ਹੋ ਗਿਆ, ਇਹਨੂੰ ਤੁਸੀਂ ਪਾ ਸਕਦੇ ਹੋ। ਸੋ ਧੰਨਵਾਦ।